ਸੋਸ਼ਲ ਮੀਡੀਆ ਦੇ ਉੱਤੇ ਪਿਛਲੇ ਦਿਨੀ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਵਿੱਚ ਇੱਕ Italy ਵਿਖੇ ਰਹਿੰਦੇ ਹੋਏ ਨੌਜਵਾਨ ਦੇ ਵੱਲੋਂ dera Sachkhand Ballan ਦੇ ਮੌਜੂਦਾ ਗੱਦੀ ਨਸ਼ੀਨ Sant Niranjan Dass Maharaj Ji ਅਤੇ Ravidassia Samaj ਤੇ Guru Ravidass Maharaj Ji ਦੇ ਪ੍ਰਤੀ ਬਹੁਤ ਹੀ ਜਿਹੜੇ ਅਪਮਾਨਜਨਕ ਸ਼ਬਦਾਵਲੀ ਵਰਤੀ ਗਈ ਸੀ। ਜਿੱਦਾਂ ਹੀ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਤੇ ਵੱਖ-ਵੱਖ ਜਥੇਬੰਦੀਆਂ ਸਭਾਵਾਂ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀਆਂ FIR ਜਿਹੜੀਆਂ ਦਰਜ ਕਰਵਾਈਆਂ ਗਈਆਂ। ਪਿਛਲੇ ਦਿਨੀ SDM Phagwara ਨੂੰ Ravidassia Samaj ਦਾ ਵਫਦ ਮਿਲਿਆ ਔਰ ਉਹਨਾਂ ਨੇ ਪ੍ਰਸ਼ਾਸਨ ਤੋਂ ਇਹ ਅਪੀਲ ਕੀਤੀ ਹੈ ਕਿ ਜਿਸ ਵੀ ਸ਼ਰਾਰਤੀ ਅਨਸਰ ਨੇ Italy ਦੀ ਧਰਤੀ ਦੇ ਉੱਤੇ Guru Ravidass Maharaj Ji ਦੇ ਪ੍ਰਤੀ ਔਰ ਰਵਿਦਾਸੀਆ ਕੌਮ ਦੇ ਸੰਤਾਂ ਮਹਾਪੁਰਸ਼ਾਂ ਪ੍ਰਤੀ ਘਟੀਆ ਸ਼ਬਦਾਵਲੀ ਵਰਤੀ ਹੈ, ਉਸ ਉੱਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉਸ ਨੂੰ ਡਿਪੋਰਟ ਕੀਤਾ ਜਾਵੇ। ਦੇਖੋ ਇਸ ਪੂਰੀ ਵੀਡੀਓ ਨੂੰ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਵੇਰੇ ਸਮੁੱਚੇ ਰਵਿਦਾਸੀਆ ਸਮਾਜ ਦਾ ਇੱਕ ਵਫਦ DSP Phagwara ਨੂੰ ਮਿਲਿਆ ਔਰ ਡੀਐਸਪੀ ਫਗਵਾੜਾ ਨੂੰ ਇਹ ਗੱਲ ਕਹੀ ਗਈ ਕਿ ਜਿੰਨੀ ਜਲਦੀ ਹੋ ਸਕਦਾ, ਜੋ ਪਿਛਲੇ ਦਿਨੀ ਸੈਂਡੀ ਰੋਮਾ ਵੱਲੋਂ ਲਾਈਵ ਹੋ ਕੇ ਲਗਾਤਾਰ ਸਮੁੱਚੇ Ravidassia Samaj ਨੂੰ ਔਰ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ 108 Sant Niranjan Dass Maharaj Ji ਔਰ Ravidassia Samaj ਦੇ ਮਹਾਨ ਧਰਮ ਗੁਰੂ 108 ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ, ਬਹੁਤ ਹੀ ਗੰਦੀਆਂ ਗਾਲਾਂ ਕੱਢੀਆਂ। ਸੋ ਉਸ ਦੇ ਸੰਬੰਧ ਵਿੱਚ ਜੋ ਰੋਸ ਸੀ ਸਮਾਜ ਦੇ ਵਿੱਚ, ਸੋ ਉਸ ਰੋਸ ਨੂੰ ਠੱਲ ਪਾਉਣ ਦੇ ਲਈ ਇਹ ਬੇਨਤੀ ਕੀਤੀ ਸੀ ਕਿ ਉਸ ਦੇ ਪਰਿਵਾਰ ਨੂੰ ਥਾਣੇ ਬੁਲਾਇਆ ਜਾਵੇ। ਸੋ DSP ਨੇ ਉਸ ਬੇਨਤੀ ਨੂੰ ਸਵੇਰੇ ਪ੍ਰਵਾਨ ਕਰਦੇ ਹੋਏ 5 ਵਜੇ ਉਸ ਦੇ ਪਰਿਵਾਰ ਨੂੰ ਥਾਣਾ ਸਦਰ ਵਿਖੇ ਲਿਆਂਦਾ ਔਰ ਸਮੁੱਚੇ ਸਮਾਜ ਦੇ ਸਾਹਮਣੇ ਬੈਠ ਕੇ ਉਸ ਪਰਿਵਾਰ ਦੇ ਨਾਲ ਗੱਲ ਕੀਤੀ ਔਰ ਸਮੁੱਚੇ ਸਮਾਜ ਨੇ ਇਹ ਫੈਸਲਾ ਲਿਆ ਕਿ ਉਸ ਲੜਕੇ ਸੈਂਡੀ ਰੋਮਾ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਾਫੀ ਨਹੀਂ ਹੈ ਔਰ ਉਸ ਪਰਿਵਾਰ ਦੇ ਨਾਲ ਪਿੱਛੇ ਸਮਾਜ ਦਾ ਕੋਈ ਗੁੱਸਾ ਗਿਲਾ ਨਹੀਂ ਹੈ, ਲੇਕਿਨ ਪਰਿਵਾਰ ਨੂੰ ਵੀ ਚਾਹੀਦਾ ਕਿ ਉਸ ਲੜਕੇ ਦਾ ਬਾਈਕਾਟ ਕਰੇ ਔਰ ਸੋਸ਼ਲ ਮੀਡੀਆ ਦੇ ਵਿੱਚ ਆ ਕੇ ਸਮੁੱਚੇ ਸਮਾਜ ਦੇ ਕੋਲੋਂ ਪਰਿਵਾਰ ਵੀ ਮਾਫੀ ਮੰਗੇ, ਕਿਉਂਕਿ ਉਸ ਪਰਿਵਾਰ ਦਾ ਉਹ ਇੱਕ ਅੰਗ ਹੈ। ਤਾਂ ਉਸ ਬੱਚੇ ਦਾ ਸਾਰਾ ਪਰਿਵਾਰ ਜਿਹੜਾ ਬਾਈਕਾਟ ਕਰੇ। ਔਰ ਜੋ Italy ਦੇ ਵਿੱਚ ਪੂਰੇ ਯੂਰਪ ਦੀ ਜੋ ਕੱਲ ਮੀਟਿੰਗ ਹੋਈ ਆ ਰੋਮਾ ਸ਼ਹਿਰ ਦੇ ਵਿੱਚ, ਔਰ ਉਹ ਸਾਰੀ ਸੰਗਤਾਂ ਨੇ ਉੱਥੇ ਦੀਆਂ ਨੇ ਵੀ, ਗੁਰੂ ਘਰ ਦੀਆਂ ਕਮੇਟੀਆਂ ਨੇ ਸਾਰੀਆਂ ਨੇ ਸੈਂਡੀ ਰੋਮਾ ਨੂੰ ਜੋ ਵਾਰਨਿੰਗ ਦਿੱਤੀ ਹੈ ਕਿ ਐਤਵਾਰ ਤੱਕ ਸਮਾਜ ਦੇ ਵਿੱਚ ਸਾਹਮਣੇ ਆਉਣ ਦੀ, ਆਪਣੇ ਆਪ ਨੂੰ ਪੁਲਿਸ ਦੇ ਕੋਲ ਪੇਸ਼ ਕਰਨ ਦੀ। ਜੇਕਰ ਐਤਵਾਰ ਤੱਕ ਉਹ ਪੁਲਿਸ ਦੇ ਸਾਹਮਣੇ ਪੇਸ਼ ਨਹੀਂ ਹੁੰਦਾ ਤਾਂ ਸੋਮਵਾਰ ਨੂੰ Italy ਦੀ ਐਮਬੈਸੀ ਦੇ ਵਿੱਚ, UNO ਦੇ ਵਿੱਚ ਉਹਦੀ ਕੰਪਲੇਂਟ ਕੀਤੀ ਜਾਵੇਗੀ ਔਰ ਉਸ ਨੂੰ ਡਿਪੋਰਟ ਕੀਤਾ ਜਾਵੇਗਾ। ਸੋ ਸਮੁੱਚੇ ਸਮਾਜ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ ਕਾਰਵਾਈ ਕਰਕੇ ਜਿੱਥੇ ਜਿੰਨੀਆਂ ਜਿੰਨੀਆਂ ਵੀ FIR ਨੇ, ਚਾਹੇ ਲਾਂਬੜਾ ਵਿੱਚ ਹੈ ਜਾਂ ਆਦਮਪੁਰ ਹੈ, ਕਰਤਾਰਪੁਰ ਹੈ, ਹੁਸ਼ਿਆਰਪੁਰ ਹੈ, ਫਿਲੌਰ ਹੈ, ਗੁਰਾਇਆ ਹੈ, ਫਗਵਾੜਾ ਹੈ, ਇਹਨਾਂ ਸ਼ਹਿਰਾਂ ਦੇ ਵਿੱਚ FIR ਦਰਜ ਹੋਈਆਂ ਔਰ ਆਪਾਂ ਸਾਰੇ ਪ੍ਰਸ਼ਾਸਨ ਤੇ ਦਬਾਅ ਪਾ ਕੇ ਔਰ ਜਲਦੀ ਤੋਂ ਜਲਦੀ LOC ਜਾਰੀ ਕਰਵਾ ਕੇ ਉਸ ਨੂੰ ਇੰਡੀਆ ਦੇ ਵਿੱਚ ਲਿਆਈਏ ਔਰ ਇੱਥੇ ਅਰੈਸਟ ਕਰਵਾਈਏ। ਸਖਤ ਤੋਂ ਸਖਤ ਸਜ਼ਾ ਉਸ ਸ਼ਖਸ ਨੂੰ ਦਿੱਤੀ ਜਾਵੇਗੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਾਫੀ ਜਿਹੜੀ ਉਸ ਸ਼ਖਸ ਨੂੰ ਨਹੀਂ ਦਿੱਤੀ ਜਾਵੇਗੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਇਹ ਸੀਗਾ ਜੀ ਉਹ ਸ਼ਰਾਰਤੀ ਅਨਸਰ ਜਿਸ ਨੇ ਪਿਛਲੇ ਦਿਨੀ ਸਾਡੇ ਮਹਾਨ ਮਹਾਪੁਰਸ਼ਾਂ ਦੇ ਖਿਲਾਫ ਬਹੁਤ ਹੀ ਘਟੀਆ ਤੇ ਭੱਦੀ ਸ਼ਬਦਾਵਲੀ ਵਰਤੀ ਹੈ। ਸੰਗਤ ਤੋਂ ਮਾਫੀ ਚਾਹੁੰਦੇ ਹਾਂ ਕਿ ਅਸੀਂ ਇਸ ਦੇ ਬੋਲੇ ਗਏ ਸ਼ਬਦ ਤੁਹਾਨੂੰ ਨਹੀਂ ਸੁਣਾ ਸਕਦੇ, ਕਿਉਂਕਿ ਬਹੁਤ ਹੀ ਰਫ ਲੈਂਗੁਏਜ, ਬਹੁਤ ਹੀ ਕਹਿ ਸਕਦੇ ਕਿ ਮੰਦ ਭਾਗੇ ਜਿਹੜੇ ਇਸ ਬੰਦੇ ਦੇ ਬਿਆਨ ਸੀਗੇ, ਵਿਚਾਰ ਸੀਗੇ, ਇਹਨਾਂ ਦੀ ਗੱਲਬਾਤ ਅਸੀਂ ਤੁਹਾਨੂੰ ਨਹੀਂ ਸੁਣਾ ਸਕਦੇ।